ਐ ਕਰ, ਆਪਦਾ ਚਮਚਾ ਲਾ ਤੇ ਲੰਘ ਜਾ, ਮੈਂ ਕਰਨਾ ਖੇਤ ਦਾ ਕੰਮ ਧੰਦਾ, ਮੈਂ ਜੀਰੀ ਝਾੜਨ ਲੱਗ ਰਿਹਾ, ਮੈਂ ਨਹੀਂ ਜੀਰੀ 'ਚ ਫਸਾ ਲੂੰ ਉੱਥੇ ਤੈਨੂੰ।
ਇਹ ਭਗਤਾ ਜੱਟਾਂ ਵਾਲਾ ਮਸਾਲਾ।
ਆਹੋ, ਲੈ ਫੜ।
ਆ ਲੈ ਚਾਹ।
ਲੈ ਪੱਤਾ ਜਿਹਾ ਲਿਆ ਓਏ ਕੋਈ ਨਾ ਕੋਈ।
ਭਗਤਾ।
ਉਹ ਆ ਦੇ ਲੈ ਜਾਮਣ ਦਾ ਦੇ।
ਤੂੰ ਕਿਹੜੇ ਵੇਦ ਲਾ ਲਿਆ ਬਾਬਾ ਤੈਂ ਮੇਰੇ ਮਗਰ ਲੱਗ ਕੇ ਇਹ?
ਨਾ ਭਗਤਾ, ਵੇਦ ਨਾ ਕਹੇ, ਜੜੀ ਬੂਟੀ ਆ।
ਕਿਹੜੀ ਜੜੀ ਬੂਟੀ ਆ ਬਾਬਾ ਤੈਨੂੰ? ਤੂੰ ਤਾਂ ਵੇਦ ਗਲਤ ਲਾ ਲਿਆ ਮੇਰੇ ਮਗਰੋਂ।
ਇਹ ਤਾਂ ਬੁਲਿਆਂ ਨੂੰ ਛਾਲਾਂ ਮਾਰਨ ਲਾ ਦੇ।
ਲੈ ਫੜ, ਇੰਨੀ ਕੁ ਲਈ ਆ, ਜਿਆਦੇ ਤੇਜ਼ ਆ ਇਹ।
ਹਾਂ ਬਸ ਭਗਤਾ, ਜੈ ਹੋ। ਚੰਗਾ ਭਗਤਾ।
ਹਾ।
ਜੈ ਹੋ ਭਗਤਾ।
ਦੇਖਿਆ ਮਹਾ ਜੋਗੀ ਅੱਠ ਸਿਲੰਡਰ ਬਣਾਈ ਜਾਂਦਾ ਹੁਣ ਹੈ, ਹੁਣ ਸਿੱਧਾ ਰਾਕਟ ਵਾਂਗੂ ਹੀ ਜਾਊਗਾ ਇਹ ਹੋ।
ਹੋਰ ਕੰਢੇ ਤੇ ਕਰਤਾ ਜੋਗੀ ਤੂੰ ਤਾਂ ਫੜਾ।
ਹੋਰ।